Himachal ਪ੍ਰਦੇਸ਼ ਦੇ ਵਿੱਚ ਠੰਡ ਨੇ ਜ਼ੋਰ ਫੜ ਲਿਆ ਹੈ। ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਹੈ। ਤਾਂ Batala ਦੇ ਇਲਾਕੇ ਦੇ ਵਿੱਚ ਪਈ ਪਹਿਲੀ ਧੁੰਦ ਤੋਂ ਹੀ ਲੋਕ ਪਰੇਸ਼ਾਨ ਹੋਏ। ਬੱਸ ਚਾਲਕਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਧੁੰਦ ਬਹੁਤ ਜ਼ਿਆਦਾ ਪੈ ਗਈ ਹੈ, ਜਿਸ ਕਰਕੇ ਬੱਸਾਂ ਚਲਾਉਣ ਦੇ ਵਿੱਚ ਦਿੱਕਤ ਆ ਰਹੀ ਹੈ।
ਉਹਦੇ ਨਾਲ ਪਰੇਸ਼ਾਨੀ ਬਹੁਤ ਹੁੰਦੀ ਹੈ ਜੀ, ਜਨਤਾ ਆਵਾਜਾਈ ਬਹੁਤ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਸਾਨੂੰ ਵੀ ਸਾਡੇ ਡਰਾਈਵਰ ਕੰਡਕਟਰਾਂ ਨੂੰ ਸਰਕਾਰੀ ਮਹਿਕਮੇ ਨੂੰ ਪੰਜਾਬ ਰੋਡਵੇਜ਼ ਨੂੰ ਹਦਾਇਤ ਹੈ, ਇੰਡੀਕੇਟਰ, ਵਾਈਪਰ ਵਗੈਰਾ, ਮੰਨ ਲਾ ਵਾਈਪਰ ਮਸ਼ੀਨਾਂ ਚਾਲੂ ਕਰਕੇ ਫਿਰ ਹੀ ਗੱਡੀ ਡਿਪੂ 'ਚ ਲੈ ਕੇ ਜਾਣ, ਜਿਹਦੇ ਨਾਲ ਦਿੱਕਤ ਨਾ ਆਵੇ। ਉਹਨੂੰ ਚਾਹੀਦਾ ਕਿ ਫਿਰ ਵੀ ਰੂਲਾਂ ਮੁਤਾਬਕ ਜੋ ਆਪਣੀ ਗੱਡੀ ਦੇ ਇੰਡੀਕੇਟਰ ਵਗੈਰਾ ਚਾਲੂ ਕਰਕੇ, ਵਾਈਪਰ ਮਸ਼ੀਨ ਚਾਲੂ ਕਰਕੇ ਜਾਣ, ਅੱਗੇ ਪਿੱਛੇ ਰੌਂਗ ਸਾਈਡ, ਗਲਤ ਸਾਈਡ ਤੇ ਨਾ ਆਉਣ।
ਉਹਦੇ ਸਭ ਪਰੇਸ਼ਾਨੀ ਤਾਂ ਆਉਂਦੀ ਹੈ ਜੀ, ਇਹ ਧੁੰਦ ਦਾ ਇੱਕ ਟਾਈਮ ਚੁੱਕਣੇ ਹੁੰਦੇ ਨੇ ਤੇ ਟਾਈਮ ਹੀ ਜ਼ਰੂਰੀ ਚੁੱਕਣਾ ਪੈਂਦਾ, ਨਾ ਚੁੱਕਣਾ ਪਵੇ ਤਾਂ ਚੁੱਕਿਆ ਜਾਵੇ ਖਾਲੀ ਜਾਂਦੀ ਹੈ ਗੱਡੀ ਤੇ ਧੁੰਦ ਤੇ ਬਹੁਤ ਜ਼ਿਆਦਾ ਹੀ ਆ।
ਉਹਦੇ ਨਾਲ ਪਰੇਸ਼ਾਨੀ ਬਹੁਤ ਹੁੰਦੀ ਹੈ ਜੀ, ਜਨਤਾ ਆਵਾਜਾਈ ਬਹੁਤ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਸਾਨੂੰ ਵੀ ਸਾਡੇ ਡਰਾਈਵਰ ਕੰਡਕਟਰਾਂ ਨੂੰ ਸਰਕਾਰੀ ਮਹਿਕਮੇ ਨੂੰ ਪੰਜਾਬ ਰੋਡਵੇਜ਼ ਨੂੰ ਹਦਾਇਤ ਹੈ, ਇੰਡੀਕੇਟਰ, ਵਾਈਪਰ ਵਗੈਰਾ, ਮੰਨ ਲਾ ਵਾਈਪਰ ਮਸ਼ੀਨਾਂ ਚਾਲੂ ਕਰਕੇ ਫਿਰ ਹੀ ਗੱਡੀ ਡਿਪੂ 'ਚ ਲੈ ਕੇ ਜਾਣ, ਜਿਹਦੇ ਨਾਲ ਦਿੱਕਤ ਨਾ ਆਵੇ। ਉਹਨੂੰ ਚਾਹੀਦਾ ਕਿ ਫਿਰ ਵੀ ਰੂਲਾਂ ਮੁਤਾਬਕ ਜੋ ਆਪਣੀ ਗੱਡੀ ਦੇ ਇੰਡੀਕੇਟਰ ਵਗੈਰਾ ਚਾਲੂ ਕਰਕੇ, ਵਾਈਪਰ ਮਸ਼ੀਨ ਚਾਲੂ ਕਰਕੇ ਜਾਣ, ਅੱਗੇ ਪਿੱਛੇ ਰੌਂਗ ਸਾਈਡ, ਗਲਤ ਸਾਈਡ ਤੇ ਨਾ ਆਉਣ।
ਉਹਦੇ ਸਭ ਪਰੇਸ਼ਾਨੀ ਤਾਂ ਆਉਂਦੀ ਹੈ ਜੀ, ਇਹ ਧੁੰਦ ਦਾ ਇੱਕ ਟਾਈਮ ਚੁੱਕਣੇ ਹੁੰਦੇ ਨੇ ਤੇ ਟਾਈਮ ਹੀ ਜ਼ਰੂਰੀ ਚੁੱਕਣਾ ਪੈਂਦਾ, ਨਾ ਚੁੱਕਣਾ ਪਵੇ ਤਾਂ ਚੁੱਕਿਆ ਜਾਵੇ ਖਾਲੀ ਜਾਂਦੀ ਹੈ ਗੱਡੀ ਤੇ ਧੁੰਦ ਤੇ ਬਹੁਤ ਜ਼ਿਆਦਾ ਹੀ ਆ।